ਪੰਡਤਾਂ ਦੇ ਮੁੰਡੇ ਨਾ ਬੁਲਾਉਣ ਕਦੇ ਬੱਕਰੇ
ਭਲਾ ਹੁਣ ਕਦੇ ਬੱਕਰੇ
ਨਾ ਬਾਣੀ ਕਰਨ ਨਾ ਲੜਾਈ,
ਤੇ ਕੇਵਲ ਹੋਰੀ
ਲੜਾਈ
ਨੀ ਕਰੇ ਝੜੇ ਕੱਢੂ ਰੜ ਕੇ।
ਰੜਕਾ।
ਕਾਂ ਮੇਰੇ ਵੀਰ ਨਾ ਕਿਉਂ ਨਾ ਦੱਸ ਆਈ।
ਖੁਸ਼ ਆ ਓਏ, ਖੁਸ਼ ਆ ਓਏ।
ਯਾਰ ਜੱਗੀ ਯਾਰ ਆ ਗਿਆ, ਆ ਲੈ ਜੱਗੀ, ਕੁਲਚਾ ਖਾਣਾ? ਕੁਲਚਾ ਖਾਣਾ? ਓ ਜੱਗੀ ਨੂੰ ਕੁਲਚਾ ਕਰੀ ਯਾਰ ਇੱਕ। ਓ ਮੈਂ ਕਰ ਦੇ ਯਾਰ। ਓਕੇ ਜਮਾ ਜਮਾ ਓਕੇ ਮਹਾ, ਕਾਸੇ ਦੀ ਘਾਟ ਨਹੀਂ।
ਇੱਧਰ ਹੈ ਮੁੰਡਾ।
ਅਲਟਰਾ ਲੈਜੈਂਡ ਤਾਂ ਹੈਗੇ ਆਪਾਂ। ਕਿਵੇਂ ਆ ਜਾਨ? ਕੀ ਕਰਦੀ ਆ ਜਾਨ ਮੇਰੀ? ਹੈਂ ਜਾਨ ਕੀ ਕਰਦੀ ਆ?
ਬੋਤਲਾਂ ਚੱਕੀ ਫਿਰਦੇ ਹੋਏ, ਬੋਤਲਾਂ ਚੱਕੀ ਫਿਰਦੇ।
ਹੈਂ ਲਾਈਏ ਫਿਰ, ਆ ਜਾ ਆ ਜਾ ਆ ਜਾ, ਲਾਈਏ
ਹਾਂ, ਇੱਕ ਕੀ ਹੈ?
ਲਾਈਏ।
ਰੰਗ ਰੰਗ ਠੰਡਾ।
ਤੂੰ ਕੱਖ ਵੱਢੀ ਜਾਂਦਾ ਤਾਇਆ ਉਰੇ। ਪਿੰਡ 'ਚ ਬੰਦੇ ਨਹੀਂ ਹੁੰਦੇ ਵੀ ਯਾਰ ਇੱਕ ਹਨਾ ਵੀ ਪੇਗ ਪਿੱਛੇ ਵੀ ਆਹ ਕੰਮ ਕਰ ਦੂੰ ਮੈਂ, ਤੇਰਾ ਆਹ ਕੰਮ ਕਰ ਦੂੰ ਹਨਾ। ਤੂੰ ਇੱਥੇ ਬੈਠਾਂਗਾ ਤੇ ਸਮਾਨ ਤੇਰਾ ਇੱਥੇ ਹੀ ਧਰਿਆ ਹੋਇਆ, ਮੈਨੂੰ ਪਤਾ ਵੀ ਤੂੰ ਪੇਗ ਲਾਉਣਾ ਆ ਪਿਆ ਤੇਰਾ ਸਮਾਨ, ਠੀਕ ਹੈ। ਮੈਂ ਆਖੂੰ ਹੋਰ ਤਾਇਆ ਕਹ ਠੀਕ ਆ, ਮੈਂ ਆਖੂੰ ਮੈਂ ਵੱਢਾਂ ਕੱਖ, ਉਹ ਕਹ ਮੈਂ ਵੱਢ ਲੂੰ ਸੇਰਾ। ਮੈਂ ਤੈਨੂੰ ਆਖੂੰ ਫਿਰ ਵੀ ਮੈਂ ਵੱਢ ਦਿੰਨਾ, ਹਜੇ ਨਾ ਵੱਢ, ਖੜ ਜਾ ਹਜੇ, ਹਜੇ ਤਾਂ ਦੱਸਾਂ ਦੱਸੂ ਮੈਂ ਤੈਨੂੰ।
ਚੱਲ ਐ ਤਾਂ ਕੋਈ ਨਹੀਂ।
ਚੱਲ ਪਿਆ ਤੀ।
ਨਹੀਂ ਉਹ ਤਾਂ ਵੱਢ ਰਹੇ ਤਾਂ ਕੀ।
ਮੈਂ ਤੈਨੂੰ ਐਂ ਆਖੂੰ ਫਿਰ ਵੀ ਮੈਂ ਵੱਢ ਦੇਣਾ ਤਾਇਆ, ਇੱਕ ਕੰਮ ਕਰ ਦੇ ਤੂੰ ਆਖਿਆ ਕਿ ਮੈਂ ਭੱਜ ਕੇ ਬੋਤਲ ਲਿਆ, ਪੇਗ ਲਾਵਾਂਗੇ, ਪਊਆ ਦੇ ਦੇਂਗਾ?
ਹੂੰ ਹੂੰ।
ਮੈਂ ਤੈਨੂੰ ਆਖੂ ਪਊਆ ਦੇ ਦੇਂਗਾ? ਕਹ ਪਊਆ ਪਊਆ ਤਾਂ ਮੇਰੇ ਕੋਲੇ ਹੈ ਨਹੀਂ ਜਿੰਦਰਾ, ਹੈ ਪੇਗ ਲਵਾ ਸਕਦਾ ਮੈਂ।
ਹਾਂ ਵੀ ਮੈਂ ਤਾਂ ਆਪ ਵੀ ਲਾਉਣਾ ਰਹਿੰਦਾ ਤਾਂ।
ਹਾਂ ਕਹ ਮੈਂ ਤਾਂ ਆਪ ਮੰਗ ਵੀ ਲਿਆ ਅੱਜ, ਠੀਕ ਆ।
ਹਾਂ,
ਤੂੰ ਯਾਰ ਮੈਂ ਆਖੂੰ ਵੀ ਰੋਜ਼ ਤੇਰੇ ਕੱਖ ਮੈਂ ਵੱਢਿਆ ਕਰੂੰਗਾ, ਤੂੰ ਮੈਨੂੰ ਪੇਗ ਲਵਾ ਦਿਆ ਕਰ, ਠੀਕ ਆ।
ਠੀਕ।
ਬਸ ਉਹ ਗੱਲ ਹੀ ਕਰਨੀ ਵੀ ਦਾਰੂ ਪਿੱਛੇ ਕਦੇ ਮੇਰਾ ਸਾਲਾ ਰੇਹ ਪਾਉਣ ਦਾ, ਕਦੇ ਉਹ ਕਰ ਦਿੰਦਾ ਆਪਣਾ ਕੱਖ ਵੱਢ ਦਿੰਦਾ ਗਾ, ਠੀਕ ਆ।
ਪੱਗ ਠੀਕ ਆ?
ਹਾਂ ਪੱਗ ਤਾਂ ਠੀਕ ਆ, ਪੱਗ ਤਾਂ ਜਮਾਂ ਓਕੇ ਆ। ਇੱਥੇ ਦੇਖ ਲੈ, ਮੂੰਹ ਦੇਖਣਾ, ਦੇਖ, ਠੀਕ ਹੈ, ਓਕੇ ਆ, ਜਮਾ ਜਮਾ ਓਕੇ ਆ। ਮਹਾ ਕਾਸੇ ਦੀ ਘਾਟ ਨਹੀਂ।
ਇੱਧਰ ਹੈ ਮੁੰਡਾ।
ਅਲਟਰਾ ਲੈਜੈਂਡ ਤਾਂ ਹੈਗੇ ਆਪਾਂ।
ਚਲ
ਲੈ ਹੁਣ ਦੇਖ ਲੈ ਚ, ਹੁਣ ਲੋਡ ਕਰ ਲੈ।
ਵੀਰੇ ਹੈਲੋ, ਮੈਂ ਜਾਊਂਗਾ।
ਖੜ ਜਾ ਵਗ ਜੀ, ਪੱਗ ਲੋਡ ਕਰਾ ਦਈਏ ਤਾਏ ਦੀ, ਗੂਠਾ ਤਾਂ ਕਰ ਲਿਆ ਮੂਰੇ। ਹਾਂ ਅਲਟਰਾ ਲੈਜੈਂਡ। ਹਾਂ ਹੁਣ ਦੇਖ, ਬਸ ਠੀਕ ਆ, ਓਕੇ ਆ, ਠੀਕ ਆ, ਚੱਲਦੇ ਆ।
ਠੀਕ ਆ ਉਰੇ ਆ। ਕਹਿੰਦਾ ਕਰੇ ਨਹੀਂ ਬਚਾਇਓ ਤੂੰ।
ਚਲਾਤੀ
ਆ ਹੁੰਦੀ ਆ ਓਏ ਯਾਰੀ,
ਆ ਯਾਰੀ ਹੁੰਦੀ ਆ ਕਹਿੰਦੇ, ਮਾੜਾ ਟਾਈਮ ਤੀ ਕਿਸੇ ਦਿਨ, ਅੱਜ ਚੰਗੇ ਦਿਨ ਆਏ ਨੇ ਡਾਰਲਿੰਗ ਦੇ ਚੰਗੇ ਦਿਨ।
ਆ ਯਾਰੀ, ਆ ਹੁੰਦੀ ਆ ਯਾਰੀ।
ਖੜੋ ਖੜੋ, ਬਸ 2 ਮਿੰਟ ਦਾ ਕੰਮ ਆਪਣਾ, ਬਾਹਲਾ ਟਾਈਮ।
ਚਲੋ ਚਲੋ ਬਾਈ ਉੱਥੇ
ਕਿਵੇਂ ਆ ਯਾਰਾ? ਕਿਵੇਂ
ਇੱਕ ਹਾਰ ਮੈਨੂੰ ਦੇ ਦਿਓ, ਇੱਕ ਹਾਰ ਮੈਨੂੰ ਦੇ ਦਿਓ।
ਨਾ ਨਾ, ਸਾਰੇ ਨਹੀਂ।
ਹਾਰ ਮੰਗਦਾ ਆਪਾਂ ਤੋਂ ਇਹ ਹਾਰ ਨੂੰ ਨਾ ਦੇ ਦੀ ਆਪਾਂ।
ਯਾਰਾ?
ਕਾਚ ਖੜਾ ਕਰਤਾ, ਸਰਪੰਚ ਜੀ ਖੜਾ ਕਰਤਾ ਇਹ।
ਇਹਦਾ ਸਾਰੇ ਆਲ ਰਾਊਂਡਰ ਹੈ,
ਹੋਰ।
ਜੇ ਆਪਾਂ ਜਿੱਤ ਕੇ ਆਵਾਂਗੇ ਫਿਰ ਉਹਦੇ ਪਰ ਅਸੀਂ ਗੱਲ ਭਰ ਜਾਵਾਂਗੇ।
ਆਲ ਰਾਊਂਡਰ ਹੈ। ਹਾਂ ਕਿਉਂ
ਹੁਣ ਤੁਸੀਂ ਆਪਾਂ ਨੂੰ ਜ਼ੋਰ ਲਾ ਰਹੇ ਨਾ ਹੁਣ।
ਕੀ ਕਰਤਾ ਇਹ?
ਪਤੀ ਨਹੀਂ ਆ, ਇੱਧਰ ਦੀ ਨਿਕਲੋ ਬਸ ਬਸ ਆ।
ਆ ਗੰਡਾਂ ਪਾਤੀਆਂ।
ਪਾਓ ਪਾਓ ਪਾਓ, ਹਾਰ ਪਾਓ।
ਕੇਵਲ ਸਰਪੰਚ
ਸਰਪੰਚ ਜਿੰਦਾਬਾਦ, ਕੇਵਲ ਸਰਪੰਚ ਜਿੰਦਾਬਾਦ।
ਆ ਚੱਲੀਏ ਜਾਮੇ। ਯਾਰਾਂ ਦਾ ਨਾਂ ਹੈਗਾ ਥਾਂ ਥਾਂ, ਸਭ ਕਿਰਪਾ ਉਹਦੀ ਆ। ਯਾਰੀ ਲਈ ਮਰਨਾ ਪੈਂਦਾ ਏ ਖੜਨਾ, ਸਾਨੂੰ ਗੱਲ ਇਹ ਪਾਉਂਦੀ ਆ। ਪੂਰਾ ਸਿੱਕਾ ਚੱਲਦਾ ਏ ਤਾਏ ਦੀ ਯਾਰੀ ਦਾ। ਇੱਕ ਤੇਰੀ ਦੀਵਾਨਗੀ ਨੀ ਮੈਨੂੰ ਦੂਜਾ ਸ਼ੌਂਕ ਸਰਦਾਰੀ ਦਾ। ਹੁਣ ਗਾ ਮਾਂਗਰ ਮੇਰੇ।
ਕਿਵੇਂ ਆ, ਕਿਵੇਂ ਆ ਖੰਡ?
ਉਹ ਮੈਂ ਤਾਂ ਰਹਿਣ
ਦਾ ਯਾਰ ਤੈਨੂੰ ਕਰਾਂ ਤਾਂ ਤਾਇਆ ਫਿਰ ਉਹੀ ਕੱਚੀਆਂ ਗੱਲਾਂ।
ਉਹਨੇ ਫਿਰ
ਫਿਰ ਕੋਈ ਇੱਕ ਟੱਪਾ ਹੀ ਸੁਣਾ ਦੇ।
ਹੋ ਦਾਰੂ ਪੀਣੀ ਪੀ ਕੇ ਠੇਕਿਆਂ ਤੇ
ਉਹਨੇ
ਤੇ ਬਹਿਣਾ ਜੱਟੀਏ,
ਬਹਿਣਾ ਜੱਟੀਏ, ਕੰਮ
ਤੁਸੀਂ ਗਾਓ, ਮੈਂ
ਜੱਟਾਂ ਦੇ ਪੁੱਤਾਂ ਦਾ ਗਲ ਪੈਣਾ ਜੱਟੀਏ।
ਜੱਟਾਂ ਦੇ ਪੁੱਤਾਂ ਦਾ ਗਲ ਪੈਣਾ ਜੱਟੀਏ, ਪੰਡਤਾਂ ਦੇ ਮੁੰਡੇ ਨਾ ਬੁਲਾਉਣ ਕਦੇ ਬੱਕਰੇ,
ਭਲਾ ਹੁਣ ਕਦੇ ਬੱਕਰੇ
ਨਾ ਨਾ ਬਾਣੀ ਕਰਨ ਨਾ ਲੜਾਈ
ਤੇ ਕੇਵਲ ਹੋਰੀ
ਲੜਾਈ
ਨੀ ਕਰੇ ਝੜੇ ਕੱਢੂ ਰੜਕਾ।
ਅੜਕਾ।
ਕਾਂ, ਮੇਰੇ ਵੀਰ ਨਾ ਕਿਉਂ ਨਾ ਦੱਸ ਆਈ।
ਖੁਸ਼ ਆ ਓਏ, ਖੁਸ਼ ਆ ਓਏ।
ਆਜੋ।
ਕੋਈ ਗੱਲ ਨਹੀਂ, ਪੁੱਛ ਲਾਂਗੇ। ਹੁਣ ਲਾ ਘਰੇ ਕਾ ਲੈ ਕੇ ਆਉਂਦੇ ਨੇ ਉਹਨਾਂ ਨੂੰ।
ਕਿਹਨੂੰ ਲਾਵਾਂ?
ਉੱਥੇ ਇਹਦੀ ਬੇਬੇ ਨੂੰ ਲਾ ਤੂੰ। ਚਲੋ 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 ਜੀ, ਕਾ ਲੈ ਕੇ ਆਉਂਦੇ ਨੇ, ਲੱਕੜਾਂ ਦੀ ਕਰੋ ਤਿਆਰੀ।
ਰਮਾਲਾ।
ਪਰ ਮਾਤਾ ਨੂੰ ਕਹਾ ਉਹਨੇ ਮੈਨੇ
ਚਾਹ ਪੀ ਕੇ ਚੱਲ।
ਇੱਧਰ ਆ, ਇੱਧਰ ਆ, ਮੈਂ ਖਾਊਂਗਾ ਮੈਂ।
ਸੰਦੀਪ ਪਤਾ।
ਇੱਧਰ ਆ ਬਈ। ਚੱਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਬਲੌਗ ਬਾਈ ਲੇਟ ਆ ਰਹੇ ਨੇ, ਨਹੀਂ ਪਤਾ 15 ਦਿਨਾਂ ਬਾਅਦ ਵੀਡੀਓ ਪਾਈਏ ਬਲੌਗ ਵਾਲੀ, ਐ ਨਹੀਂ ਪਤਾ 20 ਦਿਨਾਂ ਬਾਅਦ। ਉਹਦਾ ਇੱਕੋ ਇੱਕ ਕਾਰਨ ਹੈ, ਟਾਈਮ ਨਹੀਂ ਲੱਗ ਰਿਹਾ, ਕਿਉਂਕਿ ਜਦੋਂ ਵੀਡੀਓ ਬਣਾਉਣੇ ਉਹਦੇ ਕੈਮਰਾ ਚਲਾਉਣਾ ਪੈਂਦਾ। ਟਾਈਮ ਕੁਛ ਦਿਨ ਛੋਟੇ ਹੋ ਗਏ ਹਨਾ, ਕੁਛ ਦਿਨ ਛੋਟੇ ਹੋ ਗਏ। ਮਹਾ ਦੱਸ ਦੇ, ਕੁਛ ਦਿਨ ਛੋਟੇ ਹੋ ਗਏ।
ਹਾਂ, ਦਿਨ ਤਾਂ ਛੋਟੇ ਹੈਗੇ ਹੀ ਹੁਣ।
ਹਾਂ, ਹੁਣ ਲੋਹੜੀ ਤੱਕ ਕਹਿੰਦੇ ਫੇਰ ਵਧਣ ਲੱਗ ਜਾਣਗੇ ਹਨਾ।
ਹਾਂ, 11 ਪੋਹ ਤੋਂ ਵੱਧਦੇ ਨੇ।
ਹਾਂ, ਤੇ ਦਿਨ ਛੋਟੇ ਹੋ ਗਏ ਰੌਂਦ ਕਹਿੰਦਾ। ਤੇ ਹੁਣ ਜਿੰਨਾ ਹੋ ਸਕਿਆ ਕੋਸ਼ਿਸ਼ ਕਰਿਆ ਕਰਾਂਗੇ। ਕੁਛ ਠੰਡ ਜੀ ਲੱਗ ਗਈ ਸਰੀਰ ਨੂੰ, ਬਸ ਐਂ ਹੋ ਗਿਆ ਕੰਮ ਜਿਹਾ। ਦਿਖਾਉਂਦੇ ਆ ਫਿਰ ਤੁਹਾਨੂੰ। ਬਹੁਤ ਡਿਮਾਂਡ ਤੀ ਦਰਸ਼ਕਾਂ ਦੀ ਵੀ ਰੌਂਦ ਹੋਰੀ ਆਉਣ। ਰੌਂਦ ਨੇ ਸੀਨ ਕਰਤਾ ਆਪਦਾ, ਕਿਉਂ ਤਾਂ ਕਰਤਾ ਨਾ।
ਚੱਲ ਠੀਕ ਹੈ, ਜਿਹੜਾ ਹੋ ਗਿਆ।
ਵਧੀਆ ਹੋ ਗਿਆ, ਇਹੋ ਜੀ ਗੱਲ ਨਹੀਂ।
ਚੰਗੀ ਗੱਲ।
ਹਾਂ, ਪੂਰਾ ਵਧੀਆ ਹੋ ਗਿਆ। ਜਦੋਂ ਪੈਸੇ ਮੰਗਣ ਜਾਂਦਾ ਉਹਨਾਂ ਤੋਂ, ਤੀਜਾ ਗੇੜਾ ਮਾਰ ਗਿਆ ਤੂੰ, ਟੱਕਰੀ ਨਾ ਮਾਰ ਗਿਆ ਮੈਂ ਤੀਜਾ ਗੇੜਾ ਨਹੀਂ। ਹੁਣ ਤੀਜਾ ਗੇੜਾ ਲਾਊ ਬਾਬਾ ਪੀਟਰ ਤੇ, ਫੇਰ ਭਾਈ ਆਊ ਨਾਨਕਾ ਮੇਲ। ਦੁਬਾਰੇ ਦੁਬਾਰੇ ਲੈ ਕੇ ਚੱਲਾਂਗੇ ਆਪਾਂ ਦੁਬਾਰੇ ਨਾਨਕਾ ਮੇਲ ਅੱਜ ਹੀ ਲੈ ਕੇ ਚੱਲਾਂਗੇ, ਦੇਖਦੇ ਆ, ਤੈਨੂੰ ਦੱਸਾਂਗੇ ਅਸੀਂ ਫਿਰ।
ਉਹ ਕਿੱਦਾਂ ਦੇ ਹੋਣਾ?
ਤੈਨੂੰ ਕੋਈ ਕੰਮ ਤਾਂ ਨਹੀਂ ਹੈਗਾ?
ਚਲ ਮੈਂ ਤਾਂ ਕੁਛ ਨਹੀਂ, ਮੈਂ ਤਾਂ ਵਿਹਲਾ ਹੀ ਹਾਂ।
ਹੈਂ?
ਆਪ ਕਹੇਗਾ ਆ ਜਾਊਗਾ ਮੈਂ ਤਾਂ।
ਬਾ ਠੀਕ ਆ। ਇਹਦਾ ਕਹਿੰਦਾ ਕੋਈ ਚੱਕਰ ਨਹੀਂ ਬੂਟੇ ਆਪਾਂ ਨੂੰ, ਮੈਂ ਤਾਂ ਵਿਹਲਾ ਹੀ ਆ। ਇਹਦਾ ਕਹਿੰਦਾ ਤੁਹਾਡੇ ਨਾਲ ਦੀ ਆ ਮੈਂ ਵੀ।
ਨਹੀਂ ਚੱਲ, ਜਦੋਂ ਤੁਹਾਡਾ ਵੀ ਕੰਮ ਸੁੱਧ ਹੁੰਦਾ ਚਾਹੀਦਾ ਉਹਦੇ ਨਾਲ ਕੋਈ ਜਾਣਾ ਆਉਣਾ ਤਾਂ ਹੁੰਦਾ ਹੀ ਆ।
ਹਾਂ, ਇੱਕ ਸੀਨ ਬਈ ਹੋ ਗਿਆ, ਉਦੋਂ ਬਾਅਦ ਤੇਰਾ ਬਾਬਾ ਕਰਦੇ ਆ। ਉਦੋਂ ਬਾਅਦ ਬਈ ਤੂੰ ਮੋਟਰਸਾਈਕਲ ਲੈ ਕੇ ਖੇਤ ਵਗ ਜਾ ਯਾਰ, ਗਰਮੀ ਆਉਣ ਲੱਗ ਗਈ ਯਾਰ।
ਗਰਮੀ ਆ।
ਅਸੀਂ ਤਾਂ 3 ਕੁ ਵਜੇ ਅਸੀਂ ਕੱਖ ਕੁੱਖ ਲੈਣ ਆਵਾਂਗੇ, ਜੇ ਉਦੋਂ ਉਹ ਲੋੜ ਹੋਈ।
ਕਿੱਧਰ ਆ ਤੇਰਾ ਖੇਤ ਬਾਬਾ?
ਇੱਧਰ ਹੀ, ਇੱਧਰ ਹੀ, ਉਹ ਡੱਗੀ ਲਵੇ ਆ।
ਇੱਧਰ ਹੀ ਹੈ।
ਆਈ ਜਾਂਦਾ ਹੁੰਨਾ?
ਹਾਂ, ਇੱਥੋਂ ਦੀ ਜਾਊ।
ਆ ਫੇਰ ਠੀਕ ਆ।
ਡੱਗੀ ਦੇ ਲਵੇ ਹੀ ਖੜਾ ਕੇ ਅਸੀਂ। ਬੋਲੇ ਵਾਲੀ ਗੱਲ ਤਾਂ ਆਪਾਂ ਸਬੂਤ।
ਠੀਕ ਉਹਦਾ ਠੀਕ ਹੋ ਗਿਆ। ਉਹ ਕਹਿੰਦੇ ਪੈਸੇ ਲੈਣ ਆਇਆ, ਪੈਸੇ।
ਹਾਂ, ਆਹੋ, ਪੈਸੇ ਹੀ ਕਿਹਾ ਹਾਂ, ਚੱਲ ਹੁਣ ਬੋਲ ਪਈ।
ਕਹਿੰਦੇ ਹੋਰ ਗੇੜਾ ਲੈ ਕੇ ਗਿਆ ਸੀ। ਐ ਗਈ। ਕਹਿੰਦੇ ਤੁਹਾਡੇ ਹੋਰ ਬੰਦੇ ਕਿੱਥੇ ਨੇ ਕਰਦੇ, ਹੋਰ ਨੂੰ ਭੇਜ ਦੋ।
ਆਹੋ, ਠੀਕ ਹੈ।
ਤੂੰ ਐਂ ਕਰੀ ਕਿ ਦੋ ਗੇੜੇ ਹੋ ਗਏ।
ਆਹੋ, ਇਹ ਕੁਛ ਤਾਂ ਬੋਲੂਗਾ ਹੀ।
ਹਾਂ, ਦੋ ਗੇੜੇ ਹੋ ਗਏ। ਕੀ ਹੋ ਗਿਆ?
ਲੱਗਿਆ ਹੀ ਡੰਡ ਜਾ। ਉਹਦਾ ਪਤਾ ਨਹੀਂ ਡੰਡ ਜਾ ਲੱਗਿਆ ਨਹੀਂ।
ਕੀ ਨਹੀਂ ਲੱਗਿਆ?
ਲੱਗਿਆ ਹੀ ਡੰਡ ਜਾ। ਲਾਉਣਾ ਸੀ, ਡੰਡ ਨਹੀਂ ਲੱਗੇ। ਉਧਰ ਬਲੌਗ ਆ ਚੜੇ ਉੱਤੇ ਇੱਕ ਦੂਜੇ ਦਾ। ਇੱਧਰ ਦੇਖ ਲੈ ਤੂੰ। ਉਹ ਬਸ ਉਹ ਗਾਹਾਂ ਸੀ ਨਹੀਂ ਕਹਿੰਦਾ, ਇਕੱਠੀ ਦੇਖ ਹੈ।
ਖਤਮ ਜਮਾ।
ਉਧਰੋਂ ਲਾਉਂਦਾ ਚੜਿਆ।
ਨਾਨਕਾ ਮੇਲ ਭਾਈ ਪਾਰਟ ਤੀਜਾ। ਆ ਕੀ ਓਏ?
ਚਾਹ ਪੀਣ ਵਾਲਾ ਕੰਮ ਹੋ ਗਿਆ ਸੀ। ਹਟ ਜਾ।
ਹੁਣ ਤੂੰ ਉਹਨੂੰ ਦੱਸ ਦੇ ਹੁਣ ਕਿਆ ਕਿਵੇਂ ਕਰਨਾ, ਉਹਨੂੰ ਦੱਸ ਦੇ।
ਆਹੋ, ਚੱਲ ਉਹ ਤਾਂ ਮੈਂ ਆਏਗਾ।
ਸਟੀਅਰਿੰਗ ਘੁਮਾ ਦੀ।
ਹਾਂ, ਸਟੀਅਰਿੰਗ ਹੈ ਕਿਆ ਉਹਦੇ ਦਾ ਮੇਰਾ ਸਾਲਾ ਯੂਰੀਏ ਦੀਆਂ ਬੋਰੀਆਂ ਪਰ
ਐ ਵੀ ਪੁੱਛਾਂ ਵੀ ਕੋਈ ਹੋਰ ਤੁਹਾਡਾ ਘਰ ਹੈ ਨਹੀਂ?
ਕਹਿ ਹੋਰ ਹੈ ਨਹੀਂ ਘਰੇ ਕੋਈ, ਐ ਪੁੱਛ ਲਈ ਤੂੰ। ਇੱਥੇ ਹੀ ਖੜ ਜਾ ਬਾਬਾ, ਇੱਥੇ ਹੀ ਖੜ ਜਿੱਥੇ ਖੜਾ ਤੀਗਾ, ਜਿੱਥੇ ਪਹਿਲਾਂ ਖੜਾ ਤੀ।
ਬੌਲਾ ਲੱਗ ਗਿਆ ਮੱਥੇ, ਫੇਰ ਆਉਂਗਾ।
ਹਾਂ।
ਤੇਰੀਆਂ ਐਨਕਾਂ ਵਾਲੀਆਂ ਵਧੀਆ ਨੇ।
ਪੈਸੇ ਦਿਓ ਪੈਸੇ।
ਤੂੰ ਐ ਕਹਦੀ ਕਿ ਜੇ ਕੋਈ ਘਰੇ ਹੋਰ ਹੈਗਾ ਕੋਈ, ਤੂੰ ਕੋਈ ਬੌਲ ਮਾਰਦੀ।
ਹੂੰ
ਤੂੰ ਕਹਦੀ ਕਹਿੰਦਾ ਇਹ ਤਾਂ ਭਾਈ ਕਹਿ ਬੌਲਾ ਹੈਗਾ, ਇਹ ਤਾਂ ਕਹਿ ਦੁਬਾਰੇ ਫੇਰ ਮਾਰ ਲੂੰਗੀ ਗੇੜਾ ਮੈਂ।
ਹੂੰ
ਸਮਝ ਗਿਆ ਗੱਲ? ਚਾਹੇ ਇੱਕ ਦੋ ਗੱਲਾਂ ਆਪਦੇ ਕੋਲੋਂ ਲਾ ਕੇ ਕਹਿ ਦੀ। ਉਹਦੇ ਤਾਂ ਕਹਿ ਜ਼ੋਰ ਪਰਖਦਾ ਤੀਗਾ, ਉਹਦੇ ਤਾਂ ਕਹਿ ਜ਼ੋਰ ਪਰਖਦਾ ਤੀ।
ਹੂੰ।
ਅੱਜ ਕਹਿ ਤੈਨੂੰ ਯਾਦ ਨਹੀਂ ਰਿਹਾ ਭਾਵੇਂ ਨਾ ਆਪਾਂ ਮਚਾ ਕੇ 5 ਲੀਟਰ ਤੁਸੀਂ ਮੇਰਾ ਡੀਜ਼ਲ ਝੁੱਗਾ ਚੱਕ ਗਏ। ਤੂੰ ਇਹ ਗੱਲ ਕਹਿ ਦੀ ਕਿ 5 ਲੀਟਰ ਡੀਜ਼ਲ ਮੱਚ ਗਿਆ ਮੇਰਾ।
ਝੁੱਗੇ ਵਾਲੀ ਗੱਲ ਤਾਂ ਨਹੀਂ ਵਧੀਆ।
ਆਹ ਉਹ ਤੂੰ ਕਹਿ ਦੀ, ਕੁਛ ਵੀ ਕਹਿ ਦੀ ਵੀ 5 ਲੀਟਰ ਡੀਜ਼ਲ ਮੱਚ ਗਿਆ ਮੇਰਾ, ਵੀ ਪੈਸੇ ਦਿਓ ਭਾਈ।
ਇਹ ਵੀ ਸਿਆਣੇ ਬੰਦੇ ਵਾਲੀ ਗੱਲ। ਚੱਲ
ਹਾਂ ਹਾਂ ਹਾਂ।
ਮੰਨ ਲਓ ਕਿ ਸੰਦੀਪ, ਸੰਦੀਪ
ਇੱਕ ਤੁਹਾਨੂੰ ਬੰਦਾ ਮਿਲਾਉਣਾ ਬਾਈ,
ਨਾ ਨਾ, ਇਹ ਗਲਤ ਗੱਲ ਹੈ।
ਓਏ ਓਏ, ਐ ਕਿਹੜਾ
ਨਾ, ਇਹ ਗਲਤ ਗੱਲ ਹੈ।
ਇੱਕ ਤੁਹਾਨੂੰ ਬੰਦਾ, ਇੱਕ ਮਿੰਟ ਖੜ ਜਾ, ਮੈਂ ਇਧਰੋਂ ਚਾਲੂ ਕਰ ਲਿਆ।
ਬਾਈ ਬਣ ਕੇ ਪਹਿਲਾਂ ਮੇਰੇ ਗੱਲ ਸੁਣ ਲੈ।
ਹਾਂ
ਪਹਿਲਾਂ ਇਹਨੂੰ ਐ ਕਹਿਣਾ ਕਿ ਸੱਤ ਗੱਲ ਕਰਕੇ
ਕਰਦਾ ਉਹ ਨਹੀਂ ਨਹੀਂ, ਉਹ ਸਾਡਾ ਭਰਾ, ਮੈਂ ਗੱਲ ਸੁਣਾ।
ਨਾ ਨਾ ਨਾ।
ਸਾਡੇ ਪਿੰਡ ਬੰਦਾ ਆਉਂਦਾ, 15 ਸਾਲ ਹੋ ਗਏ ਸੂਰਜ ਓਏ, 15 ਤੋਂ ਪਲੱਸ ਹੋ ਗਏ ਹੋਣਗੇ ਹਨਾ, 16 ਹੋ ਗਏ।
15 ਸਾਲ ਹੋ ਗਏ ਭਾਈ। ਪਲੱਸ 16 ਹੋ ਗਏ ਹੋਣਗੇ, ਪਰ 15 ਕੱਟ ਨਹੀਂ।
ਜਿਹਨੇ ਕੰਮ ਕਰਨਾ ਹੈ ਨਾ, ਟਿਕ ਕੇ ਕੰਮ ਕਰਨਾ ਬਈ। ਆਪਾਂ ਆਪਣੇ ਗਧੇ ਟੀਟਨੇ ਮਾਰਦੇ ਨੇ, ਆਪਾਂ ਕਹਿੰਦੇ ਆਪਾਂ ਨੂੰ ਕੁਝ ਬਣਦਾ ਨਹੀਂ। ਸਹੀ ਗੱਲ ਆ। ਬਸ ਉਹਨੂੰ ਫੋਟੋ ਆਪਣਾ ਬੈਕ ਕੈਮਰਾ ਕਰ ਲਾਂ ਪਹਿਲਾਂ, ਖੜ ਜਾ। ਆਹ ਬੰਦਾ ਜੀ, ਨਾਂ ਇਹਦਾ ਸੂਰਜ ਹੈ, ਧਨੌਲੇ ਇਹ ਰਹਿੰਦਾ। ਮੈਂ ਕਹਿੰਦਾ ਅਸੀਂ ਹਜੇ ਪੜਨ ਲੱਗੇ ਨਹੀਂ ਜਦੋਂ ਦਾ ਇਹ ਕੁਲਚੇ ਵੇਚਣ ਲੱਗਿਆ ਸਾਡੇ ਪਿੰਡ। ਤੇ ਸੂਰਜ, ਤਵੀ ਉਹੀ ਹੈ ਜਦੋਂ ਦਾ ਤੂੰ ਆਉਣ ਲੱਗਿਆ?
हाँ, तभी वही है।
ਉਰੇ ਆ, ਮੇਰੇ ਨੇੜੇ ਆ, ਇੱਥੇ ਜੇ ਆ ਜਾ, ਉਰੇ ਜੇ ਆ ਜਾ ਇੱਥੇ।
आ गया, नेड़े आ गया।
ਤਵੀ ਉਹੀ ਹੈ?
हाँ, वही तभी है पर
ਉਹੀ ਤਵੀ ਹੈ ਕਹਿੰਦਾ।
साइकिल भी वही है, 15-16 साल हो गए साइकिल भी, साइकिल का कलर दिखा है।
ਸਾਈਕਲ ਉਹੀ ਆ?
देखा 15 साल में साइकिल गड्डी भी खराब हो जानी साइकिल वाला साइकिल देखो।
ਸਾਈਕਲ ਵੀ ਉਹੀ ਹੈ ਕਹਿੰਦਾ।
ਸਾਈਕਲ ਵੀ ਉਹੀ ਆ। ਸਟੋਪ
इसको चेंज ਕੀਤੇ मैंने।
ਚੇਂਜ ਕਰਤਾ ਹੈ। ਤੜਕਿਓਂ ਇਹ ਕਹਿੰਦਾ ਮੈਂ ਪਹਿਲਾਂ ਕਿਹੜੇ ਪਿੰਡ ਜਾਣਾ?
ਅਤਰ ਸਿੰਘ ਵਾਲੀ।
ਆਤਰ ਸਿੰਘ ਵਾਲਾ, ਉਦੋਂ ਬਾਅਦ?
ਉਹਦੇ ਬਾਅਦ ਕੁੱਬੇ।
ਉਦੋਂ ਬਾਅਦ ਕੁੱਬੇ, ਉਦੋਂ ਬਾਅਦ?
ਉਹਦੇ ਬਾਅਦ ਬੁਗਰਾ।
ਉਦੋਂ ਬਾਅਦ ਬੁੱਗਰ। ਠੀਕ ਹੈ। ਇਹ ਬੰਦੇ ਨੂੰ ਹੋ ਗਏ ਬਾਈ 15 ਸਾਲ ਹੋ ਗਏ। ਅਸੀਂ ਇਹ ਤੋਂ 5 ਦੇ 2 ਦਿੰਦਾ ਹੁੰਦਾ ਸੂਰਜ ਹੈ ਨਾ ਉਦੋਂ ਓਏ, 5 ਦੇ 2 ਖਾਦੇ ਨੇ ਉਦੋਂ, ਜਦੋਂ ਅਸੀਂ ਖਾਣ ਖਾਣ ਲੱਗਾ ਛੋਟੇ ਛੋਟੇ ਹੁੰਦੇ ਸਾਡੇ ਪਿੰਡਾਂ 'ਚ ਭਾਈ ਇਹ
ਆਹੋ ਆਹੋ ਆਹੋ।
ਤਾਂ ਦਾੜੀ ਲਮਕਣ ਲੱਗ ਗਈ।
ਹੈਂ?
ਉਹ ਹੁਣ ਤਾਂ ਦਾੜੀ ਲਮਕਣ ਲੱਗ ਗਈ।
ਕਰਕੇ ਤਾਂ ਸੇਫ ਰੱਖਦਾ ਕਸਮ ਹੈਂ।
ਹੁਣ ਵੱਡੇ ਹੋ ਗਏ।
ਨਾ ਹੁਣ ਤੂੰ ਕੋਲ
ਇਹ ਬੰਦੇ ਨੇ ਦਾੜੀ ਕੱਲ ਵੀ ਨਹੀਂ ਸੀ, ਅੱਜ ਵੀ ਖੋਜੀ ਹੈ।
ਓਏ ਇਹ ਪੇਸ ਬਦਲਦਾ ਕੰਮੂ, ਤੈਨੂੰ ਪਤਾ ਨਹੀਂ, ਇਹਦੇ ਪੰਜ ਸੱਤ ਨਗਾਏ ਹੋਏ ਨੇ ਯੂਪੀ 'ਚ, ਪਤਾ ਨਹੀਂ ਇਹਦਾ ਫਰਾਰ ਹੋਇਆ ਉਦੋਂ।
ਹੂੰ। ਉਹ ਤੂੰ ਰਿਵਾਲਵਰ ਰੂਲ ਲਿਆ ਕੇ ਦੇ ਆ।
ਨਾ ਹੁਣ ਆਪਣਾ ਕਿੰਨੇ ਦਾ ਇਹ ਆਪਣਾ ਸੂਰਜ?
ਹੁਣ ਵੀਰਾ ਚਲੀ ਜਾਂਦਾ ਭਰਾ।
20 ਦਾ।
ਹੁਣ ਵੀਰਾ ਚਲੀ ਜਾਂਦਾ ਹੁਣ।
2.5 ਰੁਪਈਆਂ ਤੋਂ ਲੈ ਕੇ ਦੇਖ ਲੈ 20 ਰੁਪਈਆਂ ਤੇ ਆ ਗਿਆ ਕੰਮੂ।
ਉਹਨਾਂ ਨਿੱਕੇ ਨਿੱਕੇ ਹੁੰਦੇ ਸੀ।
ਔਰ ਕਹਿੰਦਾ ਆਊਗਾ ਹੁਣ।
ਉਦੋਂ ਛੋਟੇ ਛੋਟੇ ਹੁੰਦੇ ਬਈ ਆਪਾਂ। ਯਾਰ ਕਮਾਲ ਕਰਦਾ, ਟੇਸਟ ਉਹੀ ਆ ਬੰਦੇ ਦਾ, ਅੱਜ ਵੀ ਉਵੇਂ ਹੀ ਬਣਾਉਂਦਾ ਇਹ।
ਆ ਗਿਆ। ਉਹ ਆਇਆ ਪਿਆ ਹੁਣ।
ਕਮਾਲ ਕਰ ਯਾਰ, ਕੰਮ ਜਿਹਨੇ ਕਰਨਾ ਨੂੰ ਕੰਮ ਦਾ ਘਾਟ ਹੀ ਨਹੀਂ ਮੇਰੇ ਸਾਲੇ ਦੀ। ਆਪਣੇ ਵਾਲੇ ਉਹੀ ਲੱਛਣ ਕਰਦੇ ਨੇ, ਹੋਰ ਹੁਣ ਆਪਣੇ ਵਾਲੇ ਲੱਛਣ ਹੀ ਕਰਦੇ ਨੇ ਹੈ।
ਸਹੀ ਗੱਲ ਆ, ਲੱਛਣੀ ਕਰਦੇ ਨੇ, ਹੋਰ ਕੀ ਕਰਦੇ ਨੇ।
ਸਹੀ ਗੱਲ, ਅਗਲਾ ਕਹਿੰਦਾ ਬਈ ਸਾਨੂੰ ਸ਼ਰਮ ਆਉਂਦੀ ਆ। ਦੇਖ ਲੈ ਤੜਕਿਓਂ ਚੱਲਦਾ ਏ। ਉਹ ਮੋਬਾਈਲ ਹੈ ਨਹੀਂ ਇਹਦੇ ਕੋਲੇ, ਬਾਲੀ ਵੱਡੀ ਗੱਲ ਤੁਹਾਨੂੰ ਮੈਂ ਦੱਸਾਂ, ਮੋਬਾਈਲ ਹੈ ਨਹੀਂ ਸੂਰਜ ਓਏ।
ਕ੍ਰਿਮੀਨਲ ਬੰਦਾ ਫੋਨ ਨਹੀਂ ਰੱਖਦਾ ਇਹ।
देखो पैसे खोले उससे, एक बार ਪੈਸੇ ਖੋਲੇ।
ਹੈ। ਇਹ ਕਹਿੰਦਾ ਕਿਹਨਾਂ ਭਾਈ ਮੈਨੂੰ ਬੰਦੇ ਟੱਕਰ ਗਏ ਰਾਤ ਨੂੰ ਮੇਰੇ ਕੋਲੇ, ਕਹਿੰਦਾ ਆਹ ਨਾਲੀ ਆਹ, ਕਹਿੰਦਾ ਬੰਦੇ ਮੈਨੂੰ ਕਹਿੰਦੇ ਦੱਸ, ਕਹਿੰਦਾ ਮੈਂ ਤਾਂ ਕੁਲਚੇ ਵੇਚ ਕੇ ਆਇਆ, ਪਊਆ ਮੈਂ ਲੈ ਲਿਆ ਜਿੰਨੇ ਦਾ ਹੈਗਾ ਸੀ ਪਊਏ ਤੇ ਲਾ ਤੇ, ਕਹਿੰਦਾ ਮੇਰੇ ਕੋਲੇ ਕੁਛ ਨਹੀਂ ਹੈਗਾ।
ਗਲਤ ਗੱਲ ਹੈ, ਇਹ ਗਲਤ ਗੱਲ ਹੈ, ਪੌਆ ਤਾਂ ਪੀਂਦਾ ਨਹੀਂ ਮੈਂ।
ਦੋਏ ਮਜ਼ਾਕ ਕਰਦੇ ਆ ਤਾਂ, ਦਾਰੂ ਤਾਂ ਇਹ ਪੀਂਦਾ ਨਹੀਂ ਭਾਈ। ਅਸੀਂ ਇਹਨੂੰ ਆਖਿਆ ਮੋਬਾਈਲ ਕਿਉਂ ਨਹੀਂ ਰੱਖਦਾ ਸੂਰਜ ਤੂੰ, ਐਂ ਤਾਂ ਦੱਸ ਯਾਰ।
ਯਾਰ ਪੈਸੇ ਖੋਲੇ ਸਾਡੇ ਤੋਂ ਹੁਣ ਮਾਲਕ ਕੀ ਰੱਖਾ ਮੈਂ।
ਇਹ ਕਹਿੰਦਾ ਨਾਲੇ ਪੈਸੇ ਜਾਣਗੇ ਨਾਲੇ ਜਾਊ ਮੋਬਾਈਲ, ਕਹਿੰਦਾ ਗੱਲ ਨਹੀਂ।
ਔਰ
ਉਹ 500 ਦਾ ਆਉਂਦਾ ਹੁਣ ਤਾਂ ਕੀਬੋਰਡ ਆਹ ਕੀਪੈਡ ਵਾਲਾ,
ਆਪਾਂ ਨੂੰ ਕੀ ਕਰਨਾ ਉਹਦੇ ਮਾਲ ਦੇ ਵਿੱਚ ਟਾਈਮ ਮਿਲਦਾ ਨਹੀਂ ਮਾਲ ਨੂੰ ਚਾਣੇ ਵਿੱਚ।
ਟਾਈਮ ਨਹੀਂ ਮਿਲਦਾ ਇਹਦਾ ਤਾਂ ਯਾਰ।
ਮਤਲਬ ਟਾਈਮ ਦੀ ਗੱਲ ਹੈ ਨਾ।
ਇਹ ਤਾਂ ਯਾਰ ਇੱਥੇ ਹੀ ਕੈਨੇਡਾ ਰੇਸ਼ਮ, ਇਹ ਤਾਂ ਕਹਿੰਦਾ ਟਾਈਮ ਹੀ ਨਹੀਂ ਯਾਰਾਂ ਕੋਲੇ ਤਾਂ।
ਕ੍ਰਿਮੀਨਲ ਬੰਦਾ ਤਾਂ ਨਹੀਂ ਫੋਨ ਰੱਖਦਾ।
ਉਹ ਤਾਂ ਗੱਲ ਵੱਖਰੀ ਆ, ਉਹ ਤਾਂ ਗੱਲ ਵੱਖਰੀ ਆ।
ਬਸ ਟਾਈਮ ਦੀ ਗੱਲ ਹੁੰਦੀ ਹੈ, ਜਦ ਟਾਈਮ ਮਿਲਦਾ ਤਾਂ ਚਾਰ ਪੈਸੇ ਕਮਾ ਲੂੰ।
ਇਹਦਾ ਜੇਲਾਂ ਵਿੱਚ ਫੋਨ ਆਉਣਗੇ ਤਾਂ ਉਹ ਗੱਲ ਹੈ ਜੀ ਤਾਂ।
ਹੁਣ ਮਾਲ ਦੇ ਵਿੱਚ ਲਾ ਰਹਾ ਹੂੰ, ਪੈਸੇ ਨਹੀਂ ਬਣੇ ਜਾਂਦੇ ਹੁਣ।
ਇਹ ਫਿਰ ਉਹਦਾ ਡਿਸਟਰਬ ਵਾਲੇ ਕਰਨ ਲੱਗ
ਉਹ ਸੱਚ ਪਿੱਛਾ ਕਿੱਥੋਂ ਦਾ ਸੂਰਜ ਤੇਰਾ?
ਹੈ।
ਪਿੱਛਾ
ਅਲੀਗੜ੍ਹ ਡਿਸਟ੍ਰਿਕਟ ਆਪਣਾ।
ਕਿਹੜਾ?
ਅਲੀਗੜ੍ਹ, ਅਲੀਗੜ੍ਹ ਡਿਸਟ੍ਰਿਕਟ।
ਅਲੀਗੜ੍ਹ ਡਿਸਟ੍ਰਿਕਟ ਆ,
ਆਹੋ।
ਉਹ ਅਲੀਗੜ੍ਹ ਡਿਸਟ੍ਰਿਕਟ ਨਹੀਂ, ਤੂੰ ਐਂ ਦੱਸ ਵੀ ਯੂਪੀ ਦਾ ਹੈ?
ਹਾਂ, ਯੂਪੀ।
ਇਹ ਤੂੰ ਐਂ ਦੱਸ ਯੂਪੀ ਦਾ ਹੈ।
ਯੂਪੀ ਦਾ, ਯੂਪੀ ਦਾ।
ਯੂਪੀ ਦਾ।
ਠੀਕ ਹੈ, ਅੱਜ ਮਿਲਿਆ ਭਾਈ ਇਹ
ਆ ਚੌੜਾ ਕਰ ਰਹਾ ਬੰਦਾ, ਚੌੜਾ ਹੋਣਾ ਪੈਸੇ ਫੋਨ ਲਈ ਬੈਠਾ ਹੋਣਾ ਝੂਟੇ ਕੋ।
ਯੂਪੀ ਦਾ ਬੰਦਾ ਇਹ। ਤੇ ਇਹਨੂੰ ਅਸੀਂ ਆਖਿਆ ਗੂਗਲ ਪੇ ਕਰ ਦੇਣਾ, ਕਹਿੰਦਾ ਗੂਗਲ ਪੇ ਕਰੋਗੇ ਕਾ ਤੇ ਮੋਬਾਈਲ ਤਾਂ ਮੇਰੇ ਕੋਲ ਹੈ ਨਹੀਂ। ਇਹਦਾ ਕੈਸ਼ ਲੈਂਦਾ, ਕੈਸ਼ ਆਉਣਾ ਇਹਦਾ।
ਇਹਨੂੰ ਕਿਹਾ ਵੀ ਮੇਰਾ ਸਕੈਨਰ ਲਾ ਦੇ ਕੇ।
ਕਿਵੇਂ
ਇਹਨੂੰ ਮੈਂ ਕਿਹਾ, ਮੈਂ ਕਿਹਾ ਮੇਰਾ ਸਕੈਨਰ ਲਾ ਦੇ, ਕੋਈ ਗੱਲ ਨਹੀਂ, ਆਪਾਂ ਪੈਸੇ ਜਮਾ ਕਰ ਲਿਆ ਕਰਾਂਗੇ।
ਇਹ ਜਿਹੜੇ ਹਿਸਾਬ ਨਾਲ ਮਿਰਚਾਂ ਧਰੀ ਖੜਾ, ਅੱਧੇ ਪਿੰਡ ਨੂੰ ਬਵਾਸੀਰ ਕਰਕੇ ਜਾਊ, ਇਹ ਗੱਲ ਨਹੀਂ ਬਾਤ।
ਆ ਰੇਸ਼ਮ ਵਰਗੇ ਨੇ ਤਿੰਨ ਤਿੰਨ ਪਵਾ ਲੀਆਂ।
ਔਰ
ਮਿਰਚ ਬਹੁਤ ਭੈੜੀ ਪਾਉਂਦਾ ਇਹ ਹੈਂ। ਚੱਲ ਬਾਈ
ਆ ਮੇਰਾ ਮੁੰਡਾ, ਆ ਮੇਰਾ ਮੁੰਡਾ।
ਖਾਣ ਵੇਲੇ ਸਵਾਦ ਆਊ, ਤੜਕੇ ਵਾਲਾ ਆਊ, ਤੜਕੇ ਦੁੱਗਣਾ ਆਊ।
ਨਾ ਇਹ ਤਾਂ ਗੱਲ ਹੈਗੀ ਨਾ ਸੂਰਜ ਉਹ ਯਾਰ ਬਹੁਤ ਵਧੀਆ ਬਣਾਉਣਾ। ਉੱਥੇ ਅਸੀਂ ਇਹਦੇ ਯਾਦ ਆ ਗਿਆ ਸੀ, ਜਵੰਦਾ ਪਿੰਡੀ 'ਚ ਖਾਦੇ ਸੀ ਨਾ ਸੂਰਜ। ਹੈਲੋ ਸੂਰਜ, ਮੈਂ ਤੇਰੇ ਨਾਲ ਗੱਲ ਕਰ ਰਿਹਾ।
ਆਹੋ।
ਜਵੰਦਾ ਪਿੰਡੀ 'ਚ ਖਾਦੇ ਸੀ ਨਾ?
ਹਾਂ।
ਜਵੰਦਾ ਪਿੰਡੀ 'ਚ ਇੱਕ ਦਿਨ ਅਸੀਂ ਵੀਡੀਓ ਬਣਾਉਂਦੇ ਸੀ ਬਾਈ, ਉਹਦੇ ਖਾਦੇ ਸੀ। ਕੁਲਚਾ ਖਾਣਾ ਹੈ?
ਕੁਲਚਾ ਖਾ ਲੈ ਜੇ ਖਾਣਾ। ਇਹ ਬੰਦਾ ਵੀ ਵੀਡੀਓ ਚ ਆਇਆ ਭਾਈ, ਇਹ ਦੋ ਤਿੰਨ ਵੀਡੀਓ ਚ ਆ ਗਿਆ, ਇਹ ਉਦੋਂ ਬਹੁਤ ਫੇਮਸ ਹੋ ਗਿਆ ਸੀ। ਬਸ ਫਿਰ ਥੋੜਾ ਜਿਹਾ ਉਹ ਹੋ ਗਿਆ, ਕਹਿੰਦਾ ਮੈਂ ਇੰਨੀ ਚੜਾਈ ਕਰਨੀ ਨਹੀਂ, ਕਹਿੰਦਾ ਬਹੁਤਾ ਜਿੰਨੀ ਹੋ ਗਈ ਪਹਿਲਾਂ ਪਹਿਲਾਂ ਝੰਡੇ ਕਿਤੇ ਹੈ।
ਇਹ ਬੰਦੇ
ਵੀਡੀਓ ਚ ਬਾਬਾ ਵੀਡੀਓ ਨਹੀਂ ਸੀ ਬਣਾਈ ਸੱਥ ਚ ਬਹਿ ਕੇ, ਤੇਰੇ ਯਾਦ ਆ? ਹੈ ਤਾਂਸ ਖੇਡਦੇ ਤੀ ਜਦੋਂ
ਕੋਈ ਨਹੀਂ ਯਾਦ ਹੈਗਾ ਇਹਨਾਂ ਨੂੰ, ਕੀ ਯਾਦ ਹੈ?
ਸਿੰਘਾਂ ਵਾਲੇ ਚ। ਹਾਂ, ਜਿਹੜਾ ਵੋਟਾਂ ਮੰਗਦੇ ਤੀ ਹਨਾ, ਜਦੋਂ ਵੋਟਾਂ ਮੰਗਦੇ ਤੀ। ਹਾਂ।
ਇਹਨਾਂ ਨੂੰ ਕੋਈ ਗੱਲਬਾਤ ਯਾਦ ਨਹੀਂ ਹੈਗੀ ਇਹਨਾਂ ਨੂੰ।
ਹੈ।
ਕੋਈ ਗੱਲਬਾਤ ਯਾਦ ਨਹੀਂ ਹੈਗੀ ਇਹਨਾਂ ਨੂੰ।
ਨਹੀਂ, ਗਲਤ ਲਈ ਜਾਂਦਾ ਯਾਰ।
ਗਲਤ ਦੰਦ ਕੱਢੂ, ਦੰਦ ਪੋਰੂ ਅੱਜ ਕਿਸੇ ਨਾ ਕਿਸੇ ਦੇ।
ਗੱਲ ਕਰ, ਇੱਥੇ ਹੀ ਲਾਉਣੀ ਹੋਊ।
ਚੱਲ ਭਾਈ ਵਧੀਆ, ਸੂਰਜ ਤੇਰਾ ਕੰਮ ਚੱਲੀ ਜਾਵੇ, ਆਪਾਂ ਤਾਂ ਕਹਿੰਦੇ ਆ। ਤੇ ਡੇਲੀ ਆਉਂਦਾ ਭਾਈ ਇਹ, ਜਿਹਨੇ ਵੀ ਖਾਣੇ ਨੇ। ਜੱਗੀ ਯਾਰ ਵੀ ਆ ਗਿਆ ਓਏ, ਓ ਜੱਗੀ ਯਾਰ ਵੀ ਆ ਗਿਆ ਓਏ, ਕੁਦਰਤੀ ਆ ਗਿਆ। ਆਹ ਦੇਖ ਘੁੱਬੇ ਵਾਲਾ ਬਾਈਸ਼ਾਂ ਲਾਈ ਜਾਂਦਾ। ਫੇਰ ਮਿਲਦੇ ਆ ਜੱਗੀ, ਕੀ ਪਤਾ ਉਦੋਂ ਨੂੰ ਲੋਟ ਰਹੇਗਾ ਕੱਲ ਜੇਗਾ। ਠੀਕ ਆ ਸੂਰਜ ਭਾਈ, ਚੱਲ ਚੰਗੀ ਗੱਲ ਯਾਰ। ਜੱਗੀ ਯਾਰ ਆ ਗਿਆ। ਆ ਲੈ ਜੱਗੀ, ਕੁਲਚਾ ਖਾਣਾ? ਕੁਲਚਾ ਖਾਣਾ? ਉਹ ਜੱਗੀ ਨੂੰ ਕੁਲਚਾ ਕਰੀ ਯਾਰ ਇੱਕ। ਉਹ ਮੈਂ ਕਰ ਦੇ ਯਾਰ, ਬਣਾ ਦੇ ਯਾਰ।
ਫੋਨ ਤੇ ਬਣਾਉਣਾ ਹਰਜਿੰਦਰ।
ਇਹ ਵਨ ਪਲੱਸ ਦਾ ਬਾਈ।
ਮੈਂ ਲੈ ਕੇ ਆਉਣਾ, ਕਿਹੜਾ ਫੋਨ ਲੈ ਕੇ ਆਵਾਂ?
ਵੀਡੀਓ ਬਣਾਉਣੇ ਆ, ਵਨ ਪਲੱਸ ਦਾ ਲਿਆ, ਬਹੁਤ ਸੋਹਣਾ ਹੈ।
ਵਲੌਗਿੰਗ ਵਾਸਤੇ।
ਬਹੁਤ ਬਹੁਤ ਘੈਂਟ ਕੰਮ ਆ। ਮੈਂ ਇਦੂ ਬਾਅਦ ਦੱਸਦਾ ਤੈਨੂੰ। ਹਾਂ, ਇਦੂ ਬਾਅਦ ਦੱਸਦਾ ਕਰ ਨਾ।
ਕੁਲਚਾ ਖਾ
ਜੱਗੀ ਨੂੰ ਖਵਾ ਯਾਰ ਕੁਲਚਾ।
ਬਣਾਓ ਦੋ ਮਿੰਟ।
ਕਰਦੇ ਯਾਰ।
ਤੇ
ਰਹਿਣ ਦੋ।
ਮਹਾ ਖਾ ਲਾ, ਘਰੇ ਲੈ ਜਾ, ਜਵਾਕਾਂ ਨੂੰ ਲੈ ਜਾ। ਦੋ ਕਰ ਦੇ ਯਾਰ, ਦੇ ਦੇ ਇਹਨੂੰ। ਹੋਰ ਦੱਸ ਕੰਮ ਕਾਰ ਕਿਵੇਂ ਚੱਲਦਾ?
ਬਹੁਤ ਵਧੀਆ ਚੱਲਦਾ।
ਹੈ?
ਬਾਬੇ ਨਾਨਕ ਚ ਚੱਲਦਾ ਕੰਮ।
ਹਾਂ, ਤੇ ਊਂ ਸੈੱਟ ਹੈ ਸਰੀਰ?
ਹਾਂ, ਜਮਾ ਠੀਕ ਹੈ।
ਆ ਰੂੜੀ ਤੇ ਲੋਟ ਨਹੀਂ ਖਾ ਦਿੱਤੀ ਜ਼ਿਆਦਾ ਤੇਰੇ?
ਨਾ, ਮੇਰੇ ਤਾਂ ਜ਼ਿਆਦਾ।
ਹੈ?
ਹੁਣ ਤਾਂ ਨਹੀਂ ਵੱਧ ਪੀਂਦਾ ਹੁਣ।
ਨਾ, ਮੈਂ ਤਾਂ ਜਮੀ ਛੱਡਤੀ।
ਆ ਉਹ ਤਾਂ ਬਾਹਲਾ ਵਧੀਆ ਆ।
ਨਹੀਂ ਹੈ ਵੀਡੀਓ।
ਐਂ ਕਰ, ਦੋ ਕੁਲਚੇ ਤਿੰਨ ਕੁਲਚੇ ਕਰਤੇ, ਜਦੋਂ ਆ ਗੱਲ ਕਹਿਤੀ ਹੁਣ ਇਹਨੇ, ਇਹਦੇ ਤਿੰਨ ਕੁਲਚੇ ਕਰ।
ਕੋਈ ਗੱਲ ਨਹੀਂ।
ਠੀਕ ਹੈ, ਬਸ ਆਹ ਉਹ ਚੀਜ਼ ਨਹੀਂ ਆਪਾਂ ਕਰਨਾ ਜਿਹੜਾ ਤੈਨੇ ਕਹਿਤਾ। ਬਸ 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 ਬਸ, ਕਿਤੇ ਵੀ ਨਹੀਂ ਜਾਣਾ ਆਪਾਂ ਉਹ ਕੰਮ ਕਰਕੇ, ਗਲਤ ਕੰਮ ਕਰਕੇ ਕਿਤੇ ਵੀ ਨਹੀਂ ਜਾਣਾ। ਬਸ ਕੰਮ ਕਰ ਆਪਦਾ। ਇਹਨੂੰ ਤਿੰਨ ਕੁਲਚੇ ਕਰ ਦੇ ਮੇਰੇ ਵੱਲੋਂ। ਉਹ ਰੂੜੀ ਨਹੀਂ ਜੱਗੀ ਓਏ।
ਨਾ ਬਈ, ਮੈਨੂੰ ਤਾਂ ਪਤਾ ਨਹੀਂ।
ਆਪਾਂ ਲੋਟ ਨਹੀਂ ਹੈਗੀ, ਸਰਪੰਚ ਤੇ ਵੀਡੀਓ ਬਣਾਈ ਹੈ ਜਿੱਦੇ।
ਸਰਪੰਚ।
ਸਰਪੰਚੀ ਤੇ ਵੀਡੀਓ ਬਣਾਈ ਤੀ, ਉਹ 'ਚ ਆਪਾਂ ਦਾਰੂ ਵੀ ਵੰਡੀ ਤੀ, ਆਪਾਂ ਲੋਟਨੀਆਂ ਵੀ ਖਾਧੀਆਂ ਤੀ ਉਹਦੇ ਰੂੜੀ ਦੇ ਚੜ ਕੇ।
ਠੀਕ ਹੈ।
ਯਾਦ ਆ ਗਿਆ?
ਹੁਣ ਜੇ ਦੰਦ ਕੋਈ ਦੌਰਾ ਪੈ ਗਿਆ, ਦਾਰੂ ਪੀਣ ਦਾ ਦੌਰਾ ਪੈ ਗਿਆ।
ਦੰਦ ਕਿਵੇਂ ਨਿਕਲ ਗਿਆ ਉਹ? ਹੋਰ ਫਿਰ ਚੰਗੀ ਗੱਲ ਆ।
ਬਾਬੇ ਨਾਨਕ ਗੁਰਦੁਆਰੇ ਕੋਲੇ ਉਹਨਾਂ ਨੂੰ ਆਉਂਦਾ ਡਿੱਗ ਪਿਆ, ਦੋ ਦੋ ਦੰਦ ਨਿਕਲ ਗਏ।
ਹੁਣ ਪੀਆ ਨਾ ਕਰ, ਤਾਂ ਸਾਰੇ ਹੀ ਨਿਕਲਣਗੇ।
ਬਹੂ ਨੇ ਕੁੱਟਦਾ।
ਸਾਰੇ ਨਿਕਲ ਜਾਣਗੇ।
ਫਾਇਦਾ ਨਹੀਂ ਹੈਗਾ ਇਹ ਗੱਲਾਂ ਦਾ।
ਠੀਕ ਹੈ ਗੱਲ।
ਹਾਂ, ਗਲਤੀ ਮੰਨਦਾ?
ਹਾਂ, ਮੰਨਦਾ।
ਬਸ ਜਦੋਂ ਮੰਨ ਹੀ ਗਿਆ ਫਿਰ ਤਾਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹੁਣ ਤਾਂ ਯਾਰ ਠੀਕ ਹੈ, ਇਹਨੂੰ ਕਰਦੇ ਚਲੇ। ਹੋਰ ਤਾਂ ਨਹੀਂ ਕਰੇ?
ਨਾ, ਨਾ।
ਜਵਾਕ ਤੈਨੂੰ ਜਵਾਕ ਨੇ?
ਹਾਂ, ਠੀਕ ਹੈ।
ਬਸ ਠੀਕ।
ਹਾਂ, ਠੀਕ ਹੈ।
ਹੈ ਇਹ ਕਿਹਦਾ ਮੁੰਡਾ?
ਮੇਰਾ।
ਐਡਾ ਹੋ ਗਿਆ ਓਏ।
ਹੋਰ ਇਹ ਵੀ ਮੁੰਡਾ ਇਹ।
ਹੈ
ਅੱਠਵੀਂ ਚ ਪੜਦਾ।
ਉਹ ਮੈਂ ਸੌਂ ਖਾ।
ਹੋਰ ਸੌ ਲੱਗੇ।
ਉਹ ਤੂੰ ਇਹਨੂੰ ਬਿਨਾ ਮੁੰਡੇ ਲਈ ਸਮਝੀ ਜਾਂਦਾ ਸੀ।
ਉਹ ਨਹੀਂ, ਮੁੰਡਾ ਦਾ ਮੈਨੂੰ ਪਤਾ ਸੀ, ਮੈਂ ਛੋਟਾ ਹੋਊਗਾ।
ਲੈ ਕਮਾਲ ਦੀ ਗੱਲ ਆ।
ਨਾ ਨਾ ਨਾ।
ਯਾਰ ਕਮਾਲ ਕਰ।
ਫੋਰਮੈਨ ਦੇ ਤਿੰਨ ਚਾਰ ਜਵਾਕ ਹੋਣੇ। ਕਿੰਨੇ ਜਵਾਕ ਨੇ?
ਨਾ, ਦੋ ਹੀ ਨੇ।
ਦੋ ਨੇ।
ਦੋ ਮੁੰਡੇ ਨੇ,
ਤੂੰ ਤਾਂ ਕਰੀ ਨਾ ਓਏ।
ਇੱਕ ਇੱਕ
ਇੱਕ ਮੁੰਡਾ, ਦੋ ਦੋ ਜਵਾਕ।
ਹਾਂ, ਕਿਸੇ ਦਾ ਦੋ ਹੋਰ ਜੋੜੋ ਮੁੰਡੇ।
ਬਸ ਠੀਕ ਆ, ਠੀਕ ਆ। ਨਾ ਇੱਕ ਮੁੰਡਾ, ਇੱਕ ਮੁੰਡਾ, ਇੱਕ ਉਹ ਮੈਨੂੰ ਨਹੀਂ ਸੀ ਪਤਾ ਵੀ ਐਡਾ ਹੋ ਗਿਆ ਇਹ।
ਇੱਕ ਕੁੜੀ, ਇੱਕ ਮੁੰਡਾ। ਹਾਂ ਹਾਂ,
ਤਾਂ ਦੇਖੀ ਅੱਜ ਮੈਂ ਤਾਂ ਯਾਰ।
ਨਾ ਬਈ ਨਾ, ਤੂੰ ਖਾ ਗਿਆ ਯਾਰ।
ਹੈਂ, ਕਿੰਨਵੀਂ ਚ ਹੋ ਗਿਆ? ਚੱਲ ਚੰਗੀ ਗੱਲ ਆ, ਪੜ੍ਹ ਲਿਆ ਕਰ, ਇਹਨੂੰ ਪੜ੍ਹਾ ਦੇ।
ਠੀਕ ਹੈ।
ਆਹੋ ਠੀਕ ਹੈ, ਠੀਕ ਨਹੀਂ ਤੇ ਹੋਰ ਕਾਹਦੀ ਦੀ ਤਾਂ ਨਹੀਂ ਲੋੜ?
ਨਾ ਨਾ ਨਾ, ਨਾ, ਦੋ ਹੀ ਬਹੁਤ ਹੈ।
ਬਸ ਠੀਕ, ਬਸ। ਨਾ ਨਾ, ਕਰਦੇ ਤਿੰਨ ਕਰਦੇ ਯਾਰ।
ਇੱਧਰਲੇ ਪਾਸੇ ਮੁੜਦਾ ਬਾ ਨਾ ਬਾ ਉਧਰ।